ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਨੇ ਸੂਹੀ ਰਾਗ 'ਚ ਇੱਕ ਬਚਨ ਕੀਤਾ। ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਜਿਸ ਤਰ੍ਹਾਂ ਬਾਜੀ ਪਾਉਣ ਵਾਲਾ ਬਾਜੀ ਪਾਉਂਦਾ ਹੈ, ਉਹ ਅਨੇਕਾਂ ਭੇਖ ਧਾਰਨ ਕਰ ਲੈਂਦਾ ਹੈ। ਜਿਸ ਤਰ੍ਹਾਂ ਬਹਿਰੂਪੀਆ ਹੋਵੇ ਨਾ, ਹੁੰਦਾ ਇੱਕੋ ਹੀ ਹੈ ਉਹ, ਪਰ ਉਹਨੇ ਆਪਣੇ ਤਨ ਦੇ ਉੱਪਰ ਬਹੁਤੇ ਪਹਿਰਾਵੇ ਪਾ ਲਏ। ਅੱਜ ਹੋਰ ਪਾਇਆ, ਕੱਲ੍ਹ ਨੂੰ ਹੋਰ ਪਾਇਆ, ਅੱਜ ਹੋਰ ਸ਼ਕਲ ਬਣਾਈ, ਕੱਲ੍ਹ ਨੂੰ ਹੋਰ ਸ਼ਕਲ ਬਣਾਈ ਉਹਨੇ। ਉਹਨੂੰ ਕਹਿੰਦੇ ਬਹਿਰੂਪੀਆ। ਤੇ ਇਸੇ ਤਰ੍ਹਾਂ ਪ੍ਰਭੂ ਪਰਮਾਤਮਾ ਅਕਾਲ ਪੁਰਖ ਹੈ, ਹੈ ਇੱਕੋ ਹੀ ਹੈ, ਸਾਡੇ ਸਾਰਿਆਂ ਦੇ ਅੰਦਰ ਬੈਠਾ ਹੈ। ਉਹ ਕਦੇ ਕਿਸੇ ਸ਼ਕਲ ਵਿੱਚ ਸਾਹਮਣੇ ਆਉਂਦਾ, ਕਦੇ ਕਿਸੇ ਸ਼ਕਲ ਵਿੱਚ ਸਾਹਮਣੇ ਆਉਂਦਾ। ਸ਼ਕਲਾਂ ਵੱਖੋ ਵੱਖਰੀਆਂ ਨੇ, ਪਰ ਹੈ ਇੱਕੋ ਹੀ। ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਬਾਜੀਗਰ ਜੈਸੇ ਬਾਜੀ ਪਾਈ, ਨਾਨਾ ਰੂਪ ਭੇਖ ਦਖਲਾਈ। ਸਾਂਗ ਉਤਾਰ ਥੰਮਿਓ ਪਸਾਰਾ, ਤਬ ਏਕੋ ਏਕੰਕਾਰਾ। ਕਹਿੰਦੇ ਇਸੇ ਤਰ੍ਹਾਂ ਪ੍ਰਭੂ ਪਰਮਾਤਮਾ ਹੈ, ਉਹਨੇ ਆ ਪਸਾਰਾ ਥੰਮ ਲੈਣਾ ਹੈ, ਫਿਰ ਇੱਕ ਨਹੀਂ ਰਹਿ ਜਾਣਾ। ਜਿਸ ਤਰ੍ਹਾਂ ਉਹ ਬਾਜੀਗਰ, ਬਾਜੀ ਪਾਉਣ ਵਾਲਾ ਜਦੋਂ ਪਹਿਰਾਵੇ ਲਾਹ ਕੇ ਰੱਖ ਦਿੰਦਾ, ਫਿਰ ਉਹੀ ਜੋ ਅਸਲ ਹੈ ਸਾਹਮਣੇ ਆ ਜਾਂਦਾ ਹੈ, ਪ੍ਰਗਟ ਹੋ ਜਾਂਦਾ ਹੈ। ਪਰ ਜਦੋਂ ਉਹਦੇ ਪਹਿਰਾਵੇ ਪਾਏ ਹੋਏ ਸੀ, ਫਿਰ ਵੱਖੋ ਵੱਖਰਾ ਲੱਗਦਾ ਸੀ। ਪਰਮਾਤਮਾ ਇੱਕੋ ਹੀ ਹੈ। ਸਾਂਗ ਉਤਾਰ ਥੰਮਿਓ ਪਸਾਰਾ, ਤਬ ਏਕੋ ਏਕੰਕਾਰਾ। ਕਵਣ ਰੂਪ ਦ੍ਰਿਸ਼ਟਿਓ ਬਨਸਾਇਓ, ਕਤੇ ਗਿਓ ਕਤੇ ਆਇਓ। ਮਹਾਰਾਜ ਕਹਿੰਦੇ, ਕੀ ਪਤਾ ਹੈ ਕਿ ਉਹ ਕਿੱਥੋਂ ਆਇਆ ਤੇ ਕਿੱਥੇ ਚਲਾ ਗਿਆ ਜੀਵ। ਕਵਣ ਰੂਪ ਦ੍ਰਿਸ਼ਟਿਓ ਬਨਸਾਇਓ, ਕਹਿੰਦੇ ਬਹੁਤ ਸਾਰੇ ਰੂਪ ਉਹਦੇ ਦਿਸਦੇ ਨੇ, ਬਹੁਤ ਸਾਰੇ ਰੂਪ ਉਹਦੇ ਖਤਮ ਹੋ ਗਏ। ਇਹ ਜੀਵ ਕਿੱਥੋਂ ਆਇਆ, ਕਿੱਥੇ ਚਲਾ ਗਿਆ, ਕੋਈ ਨਹੀਂ ਦੱਸ ਸਕਦਾ। ਜਲ ਤੇ ਉਠੇ ਅਨਕ ਤਰੰਗਾ, ਕਨਕ ਭੂਖਨ ਕੀਨੇ ਬਹੁ ਰੰਗਾ। ਬੀਜ ਬੀਜ ਦੇਖਿਓ ਬਹੁ ਪ੍ਰਕਾਰਾ, ਫਲ ਪਾਕੇ ਤੇ ਏਕੰਕਾਰਾ। ਸਤਿਗੁਰੂ ਕਹਿੰਦੇ ਪਾਣੀ ਤੋਂ ਬਹੁਤੀਆਂ ਲਹਿਰਾਂ ਉੱਠਦੀਆਂ ਨੇ, ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਪਰ ਉਹ ਪਾਣੀ ਹੀ ਨੇ, ਪਾਣੀ ਤੋਂ ਵੱਖਰੀਆਂ ਨਹੀਂ। ਲਹਿਰ ਪਾਣੀ ਤੇ ਹੀ ਬਣਦੀ ਹੈ ਪਾਣੀ ਦੀ। ਜਲ ਤੇ ਉਠੇ ਅਨਕ ਤਰੰਗਾ, ਕਨਕ ਭੂਖਨ ਕੀਨੇ ਬਹੁ ਰੰਗਾ। ਕਹਿੰਦੇ ਸੋਨੇ ਦੇ ਗਹਿਣੇ ਬਣਦੇ ਨੇ, ਹੁੰਦਾ ਉਹ ਵੀ ਸੋਨਾ ਹੀ ਹੈ ਜਿਹੜੇ ਗਹਿਣੇ ਬਣਦੇ, ਉਹ ਵੀ ਸੋਨਾ ਹੀ ਹੈ। ਪਾਣੀ ਦੀ ਲਹਿਰ ਵੀ ਪਾਣੀ ਹੈ। ਇਹ ਜੀਵਾਂ ਦੇ ਅੰਦਰ ਵੀ ਉਹੀ ਰੱਬ ਬੈਠਾ ਹੈ, ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਕਹਿੰਦੇ। ਫਿਰ ਸਤਿਗੁਰੂ ਕਹਿੰਦੇ, ਬੀਜ ਬੀਜ ਦੇਖਿਓ ਬਹੁ ਪ੍ਰਕਾਰਾ, ਫਲ ਪਾਕੇ ਤੇ ਏਕੰਕਾਰਾ।
ਕਹਿੰਦੇ ਤੁਸੀਂ ਕਿਸੇ ਵੀ ਚੀਜ਼ ਦਾ ਬੀਜ ਬੀਜਦੇ ਹੋ, ਉਸ ਬੀਜ ਦੇ ਵਿੱਚ ਉਹਦਾ ਤਣਾ ਨਿਕਲਦਾ ਹੈ, ਉਹਦੇ ਟਾਹਣੇ ਨਿਕਲਦੇ, ਉਹਦੀਆਂ ਟਾਹਣੀਆਂ ਸ਼ਾਖਾਂ ਨਿਕਲਦੀਆਂ, ਉਹਦੇ ਵਿੱਚ ਉਹਦੇ ਪੱਤੇ ਨਿਕਲਦੇ ਨੇ, ਉਹਦੇ ਵਿੱਚ ਹੀ ਉਹਦੇ ਫੁੱਲ ਨਿਕਲਦੇ ਨੇ, ਉਹਦੇ ਵਿੱਚ ਹੀ ਉਹਦਾ ਫਲ ਨਿਕਲਦਾ ਹੈ। ਉਸ ਫਲ ਦੇ ਵਿੱਚ ਫੇਰ ਉਹੀ ਬੀਜ ਹੁੰਦਾ ਹੈ। ਮਹਾਰਾਜ, ਜਿਹੜਾ ਬੀਜ ਤੁਸੀਂ ਬੀਜਿਆ ਨਾ, ਉਹੀ ਬੀਜ ਫੇਰ ਉਸ ਫਲ 'ਚ, ਉਸ ਬੀਜ ਨੇ ਹੀ ਸਫ਼ਰ ਕੀਤਾ ਹੈ। ਉਹੀ ਤਣਾ ਬਣਿਆ, ਮੂਲ ਬਣਿਆ, ਉਹੀ ਟਾਹਣੇ ਬਣੇ, ਉਹੀ ਟਾਹਣੀਆਂ ਸ਼ਾਖਾ ਬਣੀਆਂ, ਉਹੀ ਪੱਤੇ ਬਣੇ, ਉਹੀ ਫੁੱਲ ਬਣਿਆ, ਉਹੀ ਫਲ ਬਣਿਆ, ਉਸੇ ਫਲ ਵਿੱਚ ਫੇਰ ਉਹੀ। ਮਹਾਰਾਜ ਕਹਿੰਦੇ ਬੀਜ ਬੀਜ ਦੇਖਿਓ ਬਹੁ ਪ੍ਰਕਾਰਾ, ਫਲ ਪਾਕੇ ਤੇ ਏਕੰਕਾਰ। ਸਹਸ ਘਟਾ ਮੈਂ ਏਕ ਆਕਾਸ਼, ਘਟ ਫੂਟੇ ਤੇ ਉਹੀ ਪ੍ਰਕਾਸ਼। ਮਹਾਰਾਜ ਕਹਿੰਦੇ ਧਰਤੀ ਤੇ ਹਜ਼ਾਰਾਂ ਘੜੇ ਪਏ ਹੋਣ, ਇੱਕ ਚੰਦਰਮਾ ਆਕਾਸ਼ ਤੇ ਹੋਵੇ, ਉਹ ਘੜਿਆਂ 'ਚ ਪਾਣੀ ਪਾ ਕੇ ਤੁਸੀਂ ਰੱਖ ਦਿਓ ਹੇਠਾਂ ਧਰਤੀ ਤੇ, ਤੋ ਚੰਦਰਮਾ ਸਾਰੇ ਘੜਿਆਂ 'ਚ ਨਜ਼ਰ ਆਏਗਾ। ਪਰ ਜਦੋਂ ਤੁਸੀਂ ਘੜੇ ਭੰਨ ਦੋਗੇ ਫਿਰ ਇੱਕ ਦਾ ਇੱਕ ਤੁਹਾਨੂੰ ਨਜ਼ਰ ਆਏਗਾ ਆਕਾਸ਼ 'ਚ, ਪਰ ਘੜਿਆਂ ਵਿੱਚ ਤੁਹਾਨੂੰ ਵੱਖੋ ਵੱਖਰਾ ਨਜ਼ਰ ਆਏਗਾ, ਪਰ ਹੈ ਇੱਕੋ ਹੀ। ਸਤਿਗੁਰੂ ਕਹਿੰਦੇ ਬਸ ਇਸੇ ਤਰ੍ਹਾਂ ਇੱਕ ਆ ਜੀਵ ਮੋਹ ਆਦਿ ਦੇ ਵਿੱਚ ਫਸਿਆ ਹੋਇਆ ਹੈ, ਇਸ ਕਰਕੇ ਵੱਖੋ ਵੱਖਰਾ ਸਮਝਦਾ ਹੈ, ਭਰਮ ਦੇ ਵਿੱਚ ਪਿਆ ਹੋਇਆ ਹੈ। ਪਰ ਜਦੋਂ ਇਹ ਸਰੀਰ ਰੂਪੀ ਘੜੇ ਟੁੱਟ ਜਾਣਗੇ ਨਾ, ਫਿਰ ਇਹਨੂੰ ਪਤਾ ਲੱਗੇਗਾ ਕਿ ਸਭ ਇੱਕੋ ਹੀ। ਆਖਰੀ ਸਮੇਂ ਬੰਦੇ ਨੂੰ ਪਤਾ ਲੱਗਦਾ ਹੈ ਕਿ ਜੋ ਕਰਮ ਮੈਂ ਕੀਤੇ ਠੀਕ ਨਹੀਂ ਕੀਤੇ, ਮੈਂ ਤਾਂ ਰੱਬ ਦਾ ਨਾਮ ਜਪਣ ਆਇਆ ਸੀ, ਉਹ ਮੈਂ ਜਪਿਆ ਨਹੀਂ। ਕਹਿੰਦੇ ਫੇਰ ਇਹਨੂੰ ਪਤਾ ਲੱਗੇਗਾ। ਸਹਸ ਘਟਾ ਮੈਂ ਏਕ ਆਕਾਸ਼, ਘਟ ਫੂਟੇ ਤੇ ਉਹੀ ਪ੍ਰਗਾਸ। ਭਰਮ ਲੋਭ ਮੋਹ ਮਾਇਆ ਬੇਕਾਰ, ਭਰਮ ਛੂਟੇ ਤਾਂ ਏਕੰਕਾਰ। ਮਹਾਰਾਜ ਕਹਿੰਦੇ ਜਦੋਂ ਭਰਮ ਛੁੱਟਦਾ ਹੈ ਫਿਰ ਇੱਕੋ ਨਜ਼ਰ ਆਉਂਦਾ ਹੈ। ਭਰਮ ਛੁੱਟੇ ਤਾਂ ਏਕੰਕਾਰ, ਕਹਿੰਦੇ ਇੱਕੋ ਨਜ਼ਰ ਆਉਂਦਾ ਹੈ ਕਿ ਇੱਕੋ ਹੀ ਪ੍ਰਭੂ ਪਰਮਾਤਮਾ ਹੈ। ਜਦੋਂ ਭਰਮ ਚੋਂ ਨਿਕਲਦਾ ਹੈ, ਜਦੋਂ ਲੋਭ ਚੋਂ ਨਿਕਲਦਾ ਹੈ, ਜਦੋਂ ਇਹ ਮੋਹ ਚੋਂ ਨਿਕਲਦਾ ਹੈ, ਫਿਰ ਇਹਨੂੰ ਇੱਕ ਨਜ਼ਰ ਆਉਂਦਾ ਹੈ। ਹੈ ਇੱਕ ਹੀ। ਗੁਰੂ ਅਰਜਨ ਸਾਹਿਬ ਜੀ ਨੇ ਉਦਾਹਰਨਾਂ ਦਿੱਤੀਆਂ, ਕਹਿੰਦੇ ਬਾਜੀਗਰ ਦੇ ਨਾਲ ਬਾਜੀ ਪਾਉਂਦਾ ਹੈ, ਵੱਖੋ ਵੱਖਰੇ ਰੂਪ ਧਾਰਨ ਕਰਦਾ ਹੈ, ਪਰ ਉਹ ਹੁੰਦਾ ਇੱਕੋ ਹੀ ਹੈ, ਇੱਕੋ ਹੀ ਹੈ। ਮਹਾਰਾਜ ਕਹਿੰਦੇ ਪਾਣੀ ਤੋਂ ਬਹੁਤੀਆਂ ਲਹਿਰਾਂ ਉੱਠੀਆਂ, ਪਾਣੀ ਹੈ। ਫਿਰ ਗਹਿਣੇ ਬਣੇ ਸੋਨੇ ਦੇ, ਉਹ ਸੋਨਾ ਹੀ ਹੈ। ਬੀਜ ਦਰਖਤ ਬਣਿਆ, ਉਹ ਬੀਜ ਫੇਰ ਬੀਜ ਦਾ ਰੂਪ ਬਣ ਜਾਂਦਾ ਫਲ ਦੇ ਵਿੱਚ, ਉਹੀ ਬੀਜ ਫੇਰ ਸਫ਼ਰ ਕਰਕੇ ਫੇਰ ਬੀਜ ਬਣ ਜਾਂਦਾ ਹੈ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਹੈ ਪਰਮਾਤਮਾ ਹੀ, ਸਭ ਦੇ ਵਿੱਚ ਰੱਬ ਹੈ, ਪਰਮਾਤਮਾ ਹੈ।
ਉਹ ਕੋਈ ਵੱਖਰਾ ਨਹੀਂ, ਉਹਦੇ ਬਹੁਤ ਸਾਰੇ ਰੂਪ ਪੈਦਾ ਹੁੰਦੇ ਨੇ। ਕਮ ਰੂਪ ਦ੍ਰਿਸ਼ਟਿਓ ਬਿਨਸਾਇਓ, ਬਹੁਤ ਸਾਰੇ ਉਹਦੇ ਰੂਪ ਬਿਨਸ ਜਾਂਦੇ ਨੇ। ਰੂਪ ਵੱਖੋ ਵੱਖਰੇ ਨੇ, ਪਰ ਉਹ ਤਾਂ ਅੰਦਰ ਇੱਕੋ ਹੀ ਹੈ ਨਾ। ਤੇ ਸਤਿਗੁਰੂ ਕਹਿੰਦੇ ਇਹ ਤਾਂ ਨਜ਼ਰ ਆਉਂਦਾ ਜਦੋਂ ਭਰਮ ਲੋਹ ਮੋਹ ਮਾਇਆ ਵਿਕਾਰ, ਭਰਮ ਛੂਟੇ ਤਾਂ ਏਕੰਕਾਰ। ਜਦੋਂ ਭਰਮ ਛੁੱਟਦਾ ਹੈ ਨਾ, ਫਿਰ ਇਹਨੂੰ ਪਤਾ ਲੱਗਦਾ ਹੈ ਜੀਵ ਨੂੰ ਕਿ ਇੱਕੋ ਹੀ ਪ੍ਰਭੂ ਪਰਮਾਤਮਾ ਹੈ, ਇੱਕੋ ਰੱਬ ਹੈ।